ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਕੁਝ ਵੱਖਰਾ ਕਰ ਦਿਖਾਉਂਦੇ ਨੇ ਸਿੱਧੂ ਦੀ ਯਾਦ ਦੇ ਵਿੱਚ। ਤਾਂ ਆਹ ਬਾਈ ਦਾ ਨਾਂ ਜਿਹੜਾ ਜਤਿੰਦਰ ਸਾਬਾ ਗਾ ਤੇ ਦੂਜੋ ਵਾਲੀਆ ਪਿੰਡ ਹੈ ਅੰਮ੍ਰਿਤਸਰ ਦੇ ਵਿੱਚ, ਤੇ ਬਾਈ ਕਹਿੰਦਾ ਵੀ ਡੰਮੀਆਂ ਤਿਆਰ ਕਰਦੇ ਆ ਤੇ ਡੰਮੀਆਂ ਜਿਹੀਆਂ ਤਿਆਰ ਹੋ ਰਹੀਆਂ, ਤੁਸੀਂ ਨਾਲ ਨਾਲ ਵੀਡੀਓ ਜਿਹੜੀ ਆ ਚੱਲੀ ਜਾਂਦੀ ਆ, ਤੁਹਾਨੂੰ ਵੀ ਹੈਰਾਨ ਕਰ ਦੇਗੀ ਦੋਸਤੋ ਕਿ ਸਿੱਧੂ ਮੂਸੇਵਾਲੇ ਦਾ ਉਹ ਟਰੈਕਟਰ ਅੱਜ ਬ੍ਰਾਂਡ ਬਣ ਗਿਆ ਜਿਸ ਨੂੰ ਸਿੱਧੂ ਮੂਸੇਵਾਲਾ ਉਨਾਹਠ ਗਿਆਰਾਂ ਕਹਿੰਦਾ ਸੀ, ਝੋਟਾ ਟਰੈਕਟਰ ਕਹਿੰਦਾ ਸੀ ਤੇ ਅੱਗੇ ਲਿਖਵਾਇਆ ਸੀ ਹੈ ਕੋਈ ਹੋਰ। ਅੱਜ ਉਸੇ ਟਰੈਕਟਰ ਦੀਆਂ ਡੰਮੀਆਂ ਲੋਕ ਆਪਣੀ ਛੱਤਾਂ ਤੇ ਘਰਾਂ ਦੇ ਵਿੱਚ ਲਗਵਾ ਰਹੇ ਆ ਤੇ ਇਹ ਟਰੈਕਟਰ ਦੀਆਂ ਡੰਮੀਆਂ ਬਿਲਕੁਲ ਹੁਬਹੂ ਉਨਾਹਠ ਗਿਆਰਾਂ ਟਰੈਕਟਰ ਵਰਗੀ ਲੱਗ ਰਹੀ ਹੈ। ਤਾਂ ਨਾਲ ਨਾਲ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਇਹ ਬਾਈ ਜਤਿੰਦਰ ਸਾਬਾ ਨੇ ਤਿਆਰ ਕੀਤੀਆਂ ਹੋਈਆਂ ਉਹ ਡੰਮੀਆਂ ਨੇ ਜਿਹੜੀਆਂ ਹੁਬਹੂ ਟਰੈਕਟਰ ਜਾਂ ਟੈਂਕੀਆਂ, ਜਿੰਨੀ ਵੀ ਡੰਮੀਆਂ ਤੁਸੀਂ ਇੱਥੋਂ ਬਾਈ ਤੋਂ ਤਿਆਰ ਕਰਵਾ ਸਕਦੇ ਹੋ। ਨਾਲ ਨਾਲ ਵੀਡੀਓ ਚੱਲੀ ਜਾਂਦੀ ਹੈ ਦੋਸਤੋ, ਦੱਬ ਕੇ ਸ਼ੇਅਰ ਕਰਿਓ, ਸਿੱਧੂ ਨੂੰ ਪਿਆਰ ਕਰਨ ਵਾਲੇ ਵੀ ਰੁਤਬਾ ਜਾਣ ਸਕਦੇ ਹੋ। ਪਿਆਰ ਦੇਖੋ ਸਿੱਧੂ ਮੂਸੇਵਾਲੇ ਦਾ ਤੇ ਕਿਹੜੇ ਲੋਕ ਨੇ ਜਿਹੜੇ ਸਿੱਧੂ ਦੇ ਫੈਨ ਨੇ, ਉਹ ਵੱਡੀ ਗਿਣਤੀ 'ਚ ਇਸ ਤਰੀਕੇ ਦੀਆਂ ਡੰਮੀਆਂ ਆਪਣੀਆਂ ਛੱਤਾਂ ਦੇ ਉੱਪਰ ਰਖਵਾ ਰਹੇ ਨੇ ਤੇ ਉੱਪਰ ਫੋਟੋਆਂ ਲੱਗ ਰਹੀਆਂ ਸਿੱਧੂ ਮੂਸੇਵਾਲੇ ਦੀਆਂ। ਬਾਈ ਦਾ ਨੰਬਰ ਹੈਗਾ ਨੜਿਨਵੇਂ ਇੱਕ ਸੌ ਅਠਤਾਲੀ ਇਕਵੰਜਾ ਇੱਕ ਸੌ ਛਪੰਜਾ ਤੇ ਬਾਈ ਨਾਲ ਤੁਸੀਂ ਗੱਲਬਾਤ ਕਰ ਸਕਦੇ ਹੋ। ਅੰਮ੍ਰਿਤਸਰ ਦਾ ਅ, ਦੂਜੋ ਵਾਲੀਆ ਪਿੰਡ ਆ ਤੇ ਬਾਈ ਕਹਿੰਦਾ ਵੀ ਹਰ ਪ੍ਰਕਾਰ ਦੀ ਡੰਮੀ, ਚਾਹੇ ਉਹ ਜਹਾਜ਼ ਹੋਵੇ, ਚਾਹੇ ਟਰੈਕਟਰ ਹੋਵੇ, ਚਾਹੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਵਹੀਕਲ ਹੋਵੇ, ਕ- ਅ, ਕੰਬਾਈਨ ਹੋਵੇ, ਕ੍ਰੇਨ ਹੋਵੇ, ਹਾਈਡਰਾ ਹੋਵੇ, ਹਰ ਤਰ੍ਹਾਂ ਦੀ ਡੰਮੀਆਂ ਜਿਹੜੀਆਂ ਬਾਈ ਹੋਰੇ ਤਿਆਰ ਕਰਦੇ ਆ। ਪਰ ਸਿੱਧੂ ਮੂਸੇਵਾਲੇ ਦੀਆਂ ਬਾਈ ਨਾਲ ਗੱਲਬਾਤ ਵੀ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਸਭ ਤੋਂ ਵੱਧ ਜਿਹੜੀ ਡਿਮਾਂਡ ਹੈ ਉਹ ਉਨਾਹਠ ਗਿਆਰਾਂ ਟਰੈਕਟਰ ਦੀ ਹੈ ਤੇ ਉਨਾਹਠ ਗਿਆਰਾਂ ਟਰੈਕਟਰ ਦੋਸਤੋ ਤੁਹਾਨੂੰ ਵੀ ਪਤਾ ਵੀ ਕਿਉਂ ਬ੍ਰਾਂਡ ਬਣਿਆ, ਸਿੱਧੂ ਮੂਸੇਵਾਲੇ ਨੂੰ ਬਹੁਤ ਹੀ ਪਸੰਦੀਦਾ ਟਰੈਕਟਰ ਸੀ ਇਹ। ਤੇ ਸਿੱਧੂ ਦੇ ਉਨਾਹਠ ਗਿਆਰਾਂ ਟਰੈਕਟਰ ਪਹਿਲਾਂ ਪੁਰਾਣਾ ਉਨਾਹਠ ਗਿਆਰਾਂ ਸੀ ਤੇ ਉਸ ਤੋਂ ਬਾਅਦ ਇੱਕ ਉਨਾਹਠ ਗਿਆਰਾਂ ਟਰੈਕਟਰ ਸਿੱਧੂ ਨੇ ਮੋਡੀਫਾਈ ਕਰਵਾਇਆ ਸੀ, ਜੋ ਬਹੁਤ ਹੀ ਅ, ਵੱਡੇ ਫੀਚਰਾਂ ਦੇ ਨਾਲ ਜਿਹੜਾ ਸਿੱਧੂ ਨੇ ਤਿਆਰ ਕਰਵਾਇਆ ਸੀ ਤੇ ਉਹ ਫੀਚਰ ਸਾਰਿਆਂ ਨੂੰ ਪਤਾ ਵੀ ਉਹ ਕੀ ਕੀ ਚੀਜ਼ਾਂ ਦੇ ਨਾਲ ਸਿੱਧੂ ਨੇ ਬੜੇ ਸ਼ੌਂਕ ਦੇ ਨਾਲ ਉਹ ਟਰੈਕਟਰ ਨੂੰ ਤਿਆਰ ਕਰਾਇਆ ਸੀ। ਤੇ ਇਸੇ ਕਰਕੇ ਜਿਸ ਟਰੈਕਟਰ ਦੇ ਨਾਲ ਸਿੱਧੂ ਦਾ ਸਭ ਤੋਂ ਵੱਧ ਪਿਆਰ ਸੀ ਉਹ ਟਰੈਕਟਰ ਬ੍ਰਾਂਡ ਬਣ ਚੁੱਕਿਆ ਤੇ ਉਸ ਬ੍ਰਾਂਡ ਦੀ ਜਿਹੜੀ ਡਿਮਾਂਡ ਹੈ ਉਹ ਲੋਕਾਂ ਦੇ ਵਿੱਚ ਬੜੀ ਹੈ ਕਿ ਲੋਕ ਚਾਹੁੰਦੇ ਨੇ ਕਿ ਸਿੱਧੂ ਦੀਆਂ ਫੋਟੋਆਂ ਉਸ ਟਰੈਕਟਰ ਤੋਂ ਵੱਖ ਨਾ ਹੋਣ। ਤੇ ਉਹੀ ਚੀਜ਼ ਨਾਲ ਨਾਲ ਵੀਡੀਓ ਦੇ ਵਿੱਚ ਤੁਹਾਨੂੰ ਵੀ ਨਜ਼ਰ ਆ ਰਹੀ ਹੋਣੀ ਕਿ ਟਰੈਕਟਰ ਉਨਾਹਠ ਗਿਆਰਾਂ ਤੇ ਸਿੱਧੂ ਦੀ ਫੋਟੋ ਕਿਉਂ ਨਾ ਹੋਵੇ, ਕਿਉਂਕਿ ਸਿੱਧੂ ਦੇ ਚਾਹਣ ਵਾਲੇ ਪਰੇ ਤੋਂ ਪਰੇ ਨਹੀਂ। ਤਾਂ ਦੋਸਤੋ ਇਸ ਫੈਨ ਦੇ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰਕੇ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।